ਹੋ ਪਾਉਣੇ ਭੰਗੜੇ ਨੱਚਣਾ ਰੂਹ ਸਾਡੀ, ਆਏ ਅਸੀਂ ਵਾਸੀ ਦੇਸ਼ ਪੰਜਾਬ ਦੇ ਆਂ। ਆਓ ਨੱਚ ਨੱਚ ਕੇ ਧੂੜਾਂ ਪੱਟ ਦਈਏ। ਆਏ ਅਸੀਂ ਖਿੜੇ ਫੁੱਲ ਗੁਲਾਬ ਦੇ ਹਾਂ। ਆਓ ਜਦ ਵੀ ਜੋਸ਼ ਜਵਾਨੀ ਨੇ ਛੱਲ ਮਾਰੀ, ਆਓ ਸਾਡਾ ਚਾਦਰੇ ਸਵਾਉਣ ਨੂੰ ਜੀ ਕਰਿਆ, ਸੱਪ ਕਾਢੋਂ ਤੇ ਖੂੰਡੇ ਨੂੰ ਤੇਲ ਲਾ ਕੇ ਆਓ ਧੁੱਪ ਵਾਂਗ ਲਿਸ਼ਕਾਉਣ ਨੂੰ ਜੀ ਕਰਿਆ। ਇਹ ਸਾਡੇ ਢੋਲ ਨੂੰ ਸਾਰਾ ਜੱਗ ਜਾਣੇ, ਆ ਭਰ ਭਰ ਖੜਕਾਉਣ ਨੂੰ ਜੀ ਕਰਿਆ। ਤੇ ਅਸੀਂ ਕਿਵੇਂ ਆ ਭੰਗੜੇ ਤੇ ਰਾਜ ਕਰਦੇ, ਅੱਜ ਫੇਰ ਵਿਖਾਉਣ ਨੂੰ ਜੀ ਕਰਿਆ। ਲਓ ਜੀ, ਇਸੇ ਜਜ਼ਬੇ ਨੂੰ ਤੇ ਬੁੱਲ੍ਹੀਆਂ ਦੇ ਉੱਤੇ ਮਿੱਠੀ ਮਿੱਠੀ ਮੁਸਕਾਨ ਲੈ ਕੇ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗੇ ਆਂ। ਆ ਪੰਜਾਬ ਦੀ ਧਰਤੀ, ਆ ਗੁਰੂ ਪੀਰਾਂ ਦੀ ਧਰਤੀ, ਆ ਨੱਚਦੀ ਜਵਾਨੀ, ਪੰਜਾਬ ਦਾ ਬੁਢੇਪਾ ਤੇ ਵਿਰਸੇ ਦੀ ਸ਼ਾਨ, ਪੁਰਾਤਨ ਸਾਜ਼ਾਂ ਦਾ ਸੁਮੇਲ, Malwai Giddha, Malwai Giddha। ਲਓ ਜੀ, ਚੰਦ ਕੁ ਬੋਲੀਆਂ ਉਸ ਪ੍ਰਮਾਤਮਾ ਦੇ ਨਾਮ ਨਾਲ ਪਾਵਾਂਗੇ, ਫਿਰ ਜਿਵੇਂ ਜਿਵੇਂ ਮਾਹੌਲ ਹੋਊਗਾ ਆਪ ਸਭ ਦੇ ਰੂਬਰੂ। ਹੋ ਸ਼ਰਧਾ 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 ਕੀ ਡੇਰੇ ਵਾਲੇ ਸੰਤਾਂ ਦੇ ਮੈਂ ਰਿਹਾ ਸੀ ਗੁਰਮੁਖੀ, ਹੋ ਰਿਹਾ ਸੀ ਗੁਰਮੁਖੀ, ਪੜ੍ਹਦਾ ਵੀ ਨਿਤਨੇਮ ਰੋਜ਼ ਕਰਦਾ, ਮਾੜੇ ਬੰਦੇ ਦੇ ਕੋਲ ਨਾ, ਹੋ ਬੰਦੇ ਕੋਲ ਨਾ ਖੜਦਾ ਨਾਮ ਪਰਮੇਸ਼ਰ ਦਾ, ਲੈ ਕੇ ਗਿੱਧੇ ਵਿੱਚ ਵੜਦਾ ਨਾਮ ਪਰਮੇਸ਼ਰ ਦਾ, ਲੈ ਕੇ ਗਿੱਧੇ ਵਿੱਚ ਵੜਦਾ ਨਾਮ ਪਰਮੇਸ਼ਰ ਦਾ, ਲੈ ਕੇ ਗਿੱਧੇ ਵਿੱਚ ਵੜਦਾ ਨਾਮ ਹੋ ਪਰਮੇਸ਼ਰ ਦਾ। ਲਓ ਜੀ, ਮਾਹੌਲ ਨੂੰ ਥੋੜਾ ਜਿਹਾ ਚੇਂਜ ਕਰਦੇ। ਸੋ ਕੀ ਕਹਿਣਾ? ਹੋ ਜੇ ਕੁੜੀਏ ਮੇਰਾ ਨਾਂ ਨਹੀਂ ਜਾਣਦੀ, ਨਾ ਮੇਰਾ ਕਰਤਾਰਾ, ਭਈ ਜੇ ਜੱਟੀਏ ਮੇਰਾ ਖੂਹ ਨਹੀਂ ਜਾਣਦੀ। ਹੋ ਜੇ ਜੱਟੀਏ ਮੇਰਾ ਖੂਹ ਨਹੀਂ ਜਾਣਦੀ, ਖੂਹ ਹੈ ਤੂਤਾਂ ਵਾਲਾ, ਵੀ ਜੇ ਜੱਟੀਏ ਮੇਰਾ ਘਰ ਨਹੀਂ ਜਾਣਦੀ। ਹਾਏ ਦੂਰੋਂ ਦਿਸੇ ਚੁਬਾਰਾ ਬੋਤਲ ਪੀਂਦੇ ਦਾ, ਸੁਣ ਜੱਟੀਏ ਲਲਕਾਰਾ ਬੋਤਲ ਪੀਂਦੇ ਦਾ, ਸੁਣ ਜੱਟੀਏ ਲਲਕਾਰਾ ਬੋਤਲ ਪੀਂਦੇ ਦਾ, ਸੁਣ ਜੱਟੀਏ ਲਲਕਾਰਾ ਬੋਤਲ ਹੋ ਪੀਂਦੇ ਦਾ।
ਮੋੜ ਦੇ ਜਾਂਦੇ ਆ ਜਾ ਬੱਲੇ ਸ਼ਾਹ। ਹੋ ਊੜਾ ਆੜਾ ਪੜ੍ਹਦੀ ਬਿਸ਼ਨੀਏ, ਊੜਾ ਆੜਾ, ਕਿ ਊੜਾ ਆੜਾ ਪੜ੍ਹਦੀ ਬਿਸ਼ਨੀਏ, ਪੜ੍ਹਦੀ ਮਨ ਚਿੱਤ ਲਾ ਕੇ ਵੀ ਕੀਹਨੇ ਤੇਰੀ ਮੜ੍ਹੀ ਤਵੀਤੀ, ਹੋ ਕੀਹਨੇ ਤੇਰੀ ਮੜ੍ਹੀ ਤਵੀਤੀ। ਹਰਾ ਡੋਰੀਆ ਪਾ ਕੇ ਮਿੱਤਰੋ ਪਛਾਣ ਲਈ, ਤੁਰਦੀ ਹੁਲਾਰਾ ਖਾ ਕੇ ਮਿੱਤਰੋ ਪਛਾਣ ਲਈ, ਤੁਰਦੀ ਹੁਲਾਰਾ ਖਾ ਕੇ ਮਿੱਤਰੋ ਪਛਾਣ ਲਈ, ਤੁਰਦੀ ਹੁਲਾਰਾ ਖਾ ਕੇ ਮਿੱਤਰੋ ਹੋ ਪਛਾਣ ਲਈ ਓ। ਮੋੜ ਦੇ ਜਾਂਦੇ ਆ ਜਾ ਬੱਲੇ ਸ਼ਾਹ। ਲਓ ਜੀ, ਆਖਰੀ ਬੋਲੀ, ਸਪੈਸ਼ਲ ਬੋਲੀ ਜੋੜੀ ਵਾਸਤੇ ਕਿ ਵਾਰੀ ਵਰਸੀ ਖੱਟਣ ਗਿਆ ਸੀ, ਵਾਰੀ ਵਰਸੀ, ਹੋ ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਡੋਰੀ ਵੇ ਵੀਰਾ ਤਾਂ ਸਾਡਾ ਖੰਡ ਦੇ ਵਰਗਾ, ਆਓ ਵੀਰਾ ਤਾਂ ਸਾਡਾ ਖੰਡ ਦੇ ਵਰਗਾ, ਭਾਬੀ ਗੰਨੇ ਦੀ ਪੋਰੀ ਵੀ ਨਰਮ ਸੁਭਾਅ ਤੇ ਨਰਮ ਦਿਲਾਂ ਦੀ, ਹੋ ਨਾ ਕੋਈ ਠੱਗੀ ਠੋਰੀ, ਮੇਲ ਸੰਜੋਗਾਂ ਦੇ ਰੱਬ ਬਣਾਉਂਦਾ ਜੋੜੀ, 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 ਮੇਲ ਹੋ ਸੰਜੋਗਾਂ ਦੇ ਓ। ਮੋੜ ਦੇ ਜਾਂਦੇ ਆ ਜਾ ਬੱਲੇ ਸ਼ਾਹ। ਲਓ ਜੀ, ਇੰਨੀ ਕੁ ਹਾਜ਼ਰੀ ਕਬੂਲ ਕਰਿਓ, ਚੰਗਾ ਲੱਗੇ ਤਾਂ ਇੱਕ ਵਾਰੀ ਤਾੜੀਆਂ ਜ਼ਰੂਰ ਮਾਰ ਦਿਓ ਜੀ।